ਪੰਜਾਬ ਵਿੱਚ ਮੌਜੂਦਾ ਲੋਕ ਸਭਾ ਚੋਣਾਂ ਦੇ ਸੱਤਵੇਂ ਅਤੇ ਆਖਰੀ ਗੇੜ ਤਹਿਤ ਪਹਿਲੀ ਜੂਨ ਨੂੰ ਵੋਟਾਂ ਪਵਾਈਆਂ ਜਾਣਗੀਆਂ। ਇਹਨਾਂ ਵੋਟਾਂ ਪ੍ਰਤੀ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨ ਲਈ ਕਈ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਕੜੀ ਤਹਿਤ ਸੂਬਾ ਚੋਣ ਕਮਿਸ਼ਨ ਵੱਲੋਂ 'ਵੋਟ ਪਾਉਣੀ ਹੈ ਜ਼ਰੂਰੀ, ਇਹ ਹੱਕ ਤੇਰਾ ਏ' ਸਿਰਲੇਖ ਹੇਠ ਵੋਟਰ ਜਾਗਰੂਕਤਾ ਸੰਬੰਧੀ ਇੱਕ ਗੀਤ ਲਾਂਚ ਕੀਤਾ ਗਿਆ ਹੈ, ਜਿਸ ਤਹਿਤ ਪੰਜਾਬ ਦੇ ਸਾਰੇ ਵੋਟਰਾਂ ਨੂੰ ਆਪਣੇ ਵੋਟ ਪਾਉਣ ਦੇ ਹੱਕ ਦੀ ਵਰਤੋਂ ਸਮਝਦਾਰੀ ਨਾਲ ਕਰਨ ਦੀ ਅਪੀਲ ਕੀਤੀ ਗਈ ਹੈ।
ਵੋਟ ਪਾਉਣੀ ਏ ਜ਼ਰੂਰੀ, ਇਹ ਹੱਕ ਤੇਰਾ ਏ। ਲੋਕਤੰਤਰ ਦੀ ਸ਼ਕਤੀ, ਇਹ ਮਤ ਤੇਰਾ ਏ। ਸੰਵਿਧਾਨ ਦਿੱਤਾ ਹੱਕ, ਹੁਣ ਉੱਠ ਨਾ ਤੂੰ ਜੱਗ, ਹੱਥ ਬਟਣ ਤੇ ਰੱਖ ਜਿੱਥੇ ਦਿਲ ਤੇਰਾ ਏ। ਵੋਟ ਪਾਉਣੀ ਏ ਜ਼ਰੂਰੀ, ਇਹ ਹੱਕ ਤੇਰਾ ਏ। ਲੋਕਤੰਤਰ ਦੀ ਸ਼ਕਤੀ, ਇਹ ਮਤ ਤੇਰਾ ਏ। ਬੜੀ ਵੋਟ ਅਣਮੁੱਲੀ, ਇਹ ਕਦੇ ਨਾ ਤੂੰ ਭੁੱਲੀ। ਆਪ ਤਾਂ ਤੂੰ ਜਾਣਾ, ਨਾਲ ਹੋਰ ਵੇਲਾ ਚੱਲੀ। ਦੇਈਂ ਸੱਚ ਦਾ ਤੂੰ ਸਾਥ, ਇਹ ਫਰਜ਼ ਤੇਰਾ ਏ। ਵੋਟ ਪਾਉਣੀ ਏ ਜ਼ਰੂਰੀ, ਇਹ ਹੱਕ ਤੇਰਾ ਏ। ਲੋਕਤੰਤਰ ਦੀ ਸ਼ਕਤੀ, ਇਹ ਮਤ ਤੇਰਾ ਏ। ਕੋਠੇ ਤੇ ਮੋਰ ਆਇਆ, ਵੋਟ ਪਾਓ ਵੱਧ ਚੜ ਕੇ, ਅਫਸਰਾਂ ਸਮਝਾਇਆ। ਹੋਵੇ ਸਭ ਦੀ ਪੁਕਾਰ, ਲਿਆਈ ਏ ਸੱਚੀ ਸਰਕਾਰ। ਲਿਆ ਅਸੀਂ ਤਾਂ ਧਾਰ, ਕੀ ਤੇਰਾ ਏ ਖਿਆਲ? ਉੱਠ ਸੁੱਤਿਆਂ ਤੂੰ ਜਾਗ, ਆਖੇ ਜੀਪੀ ਤੇਰਾ ਏ। ਵੋਟ ਪਾਉਣੀ ਏ ਜ਼ਰੂਰੀ, ਇਹ ਹੱਕ ਤੇਰਾ ਏ। ਲੋਕਤੰਤਰ ਦੀ ਸ਼ਕਤੀ ਇਹ।